ਪੰਜਾਬ ਸਰਕਾਰ ਵੱਲੋਂ ਕਿਸਾਨਾਂ ਦੀ ਲੈਂਡ ਪੂਲਿੰਗ ਕਰੀ ਜਾ ਰਹੀ ਆ ਜ਼ਮੀਨਾਂ ਦੀ। ਕਹਿਣ ਦਾ ਮਤਲਬ ਆ, ਪਹਿਲਾਂ ਇਹਨਾਂ ਨੇ ਅੱਜ ਚੰਡੀਗੜ੍ਹ ਦੇ ਦੇਖ ਲਓ, ਮੋਹਾਲੀ ਏਰੀਆ ਵਿੱਚ ਸਤਾਸੀ ਤੇ ਉਨਾਨਵੇਂ ਸੈਕਟਰ ਅਕਵਾਇਰ ਹੋਏ ਸੀ ਵੀਹ ਸਾਲ ਪਹਿਲਾਂ। ਅੱਜ ਉਹੀ ਜ਼ਮੀਨਾਂ ਦੇ ਮਾਲਕ ਇੱਕ ਤਾਂ ਬਰਗਰ ਕਿੰਗ 'ਚ ਲੱਗਿਆ ਵਾ, ਇੱਕ ਲੱਗਿਆ ਵਾ ਕਿਸੇ ਮਾਲ 'ਚ ਚੌਂਕੀਦਾਰ ਲੱਗਿਆ ਵਾ। ਜ਼ਮੀਨਾਂ ਵਿਹਲੀਆਂ ਪਈਆਂ ਨੇ, ਪੈਸੇ ਨਾਲ ਪੈਸੇ ਮਿਲੇ ਨਹੀਂਗੇ, ਬੇਰੁਜ਼ਗਾਰ ਲੋਕ ਕਰਤੇ ਜਿਹੜੇ ਅੱਜ ਕੱਲ ਪੈਂਹਠ ਹਜ਼ਾਰ ਏਕੜ ਐਕਵਾਇਰ ਕਰਨ ਨੂੰ ਫਿਰਦੇ ਨੇ। ਜਿਹੜੇ ਲੋਕ ਉੱਥੇ ਪਹਿਲਾਂ ਪਹਿਲੀ ਗੱਲ ਤਾਂ ਰੁਜ਼ਗਾਰ ਮਿਲਿਆ ਬੰਦਿਆਂ ਨੂੰ, ਕਿਸੇ ਦੇ ਕੋਈ ਨੌਕਰ ਆ, ਕੋਈ ਆਪਣਾ ਮਾਲਕ ਆ, ਉਹ ਕੰਮ ਕਰਦੇ ਨੇ, ਉਹ ਸਾਰੇ ਬੇਰੁਜ਼ਗਾਰ ਹੋ ਜਾਣਗੇ। ਉਸ ਤੋਂ ਬਾਅਦ ਜਿਹੜਾ ਸਭ ਤੋਂ ਬੜਾ ਕੰਮ ਕੀ ਹੋਣਾ ਵੀ ਆਪਣੀ ਜ਼ਮੀਨ ਖੋਹ ਕੇ ਆਪਣੇ ਤੋਂ ਹੀ ਉਹਨਾਂ ਨੇ ਪੈਸੇ, ਦੋ ਸਾਲ ਬਾਅਦ ਤੀਹ ਤੀਹ ਸਾਲ ਡਿਵੈਲਪ ਨਹੀਂ ਹੋਣੀ, ਉਹ ਖਾਣਗੇ ਕਿੱਥੋਂ? ਇਹ ਸਰਾਸਰ ਧੱਕਾ ਪੰਜਾਬ ਸਰਕਾਰ ਦਾ। ਅਸੀਂ ਉਹਦੇ ਖਿਲਾਫ ਅੱਜ ਗਮਾਡਾ ਦੇ ਅੱਗੇ ਧਰਨਾ ਦੇਣ ਲਈ ਸਰ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਵਿੱਚ ਜਾ ਰਹੇ ਹਾਂ।
ਸਰਕਾਰ ਕਹਿੰਦੀ ਅਸੀਂ ਕਿਸਾਨਾਂ ਨੂੰ ਖੁਸ਼ਹਾਲ ਬਣਾਉਣਾ ਹੈ, ਜਿਹੜੀ ਜ਼ਮੀਨਾਂ ਲੈ ਕੇ ਉਹਨਾਂ ਨੂੰ ਵੱਡਾ ਮੁਆਵਜ਼ਾ ਦੇਵਾਂਗੇ, ਕੰਪਲੈਕਸ ਬਣਾਵਾਂਗੇ ਜ਼ਮੀਨਾਂ ਤੇ, ਤੇ ਉਹਦਾ ਜਿਹੜਾ ਇਨਸੈਂਟਿਵ ਹੈ ਉਹ ਸਰਕਾਰ ਜਿਹੜੇ ਕਿਸਾਨਾਂ ਨੂੰ ਦੇਊਗੀ।
ਦੇਖੋ, ਪਹਿਲਾਂ ਹੀ ਹਜ਼ਾਰਾਂ ਕਲੋਨੀਆਂ ਕੱਟੀਆਂ ਹੋਈਆਂ ਨੇ ਪੰਜਾਬ 'ਚ, ਵਿਹਲੀਆਂ ਪਈਆਂ ਨੇ, ਸ਼ੋਰੂਮ ਬਣੇ ਹੋਏ ਨੇ, ਕਿਰਾਏ ਤੇ ਨਹੀਂ ਚੜ੍ਹ ਰਹੇ। ਕਹਿਣ ਦਾ ਮਤਲਬ ਆ ਇਨਸੈਂਟਿਵ ਤਾਂ ਤਾਂ ਮਿਲੂ, ਬੇਰੁਜ਼ਗਾਰੀ ਤਾਂ ਤਾਂ ਮਿਲੂਗੀ, ਵਿਕਾਸ ਤਾਂ ਤਾਂ ਹੋਊਗਾ ਜੇ ਉਹਨੂੰ ਜ਼ਰੂਰਤ ਹੋਊਗੀ। ਜਿਹੜੀ ਚੀਜ਼ ਦੀ ਆਪਾਂ ਨੂੰ ਜ਼ਰੂਰਤ ਹੀ ਨਹੀਂ, ਉਹਨੂੰ ਆਪਾਂ ਧੱਕੇ ਨਾਲ ਦੁਕਾਨ ਬਣਾ ਦਿਓ। ਜੇ ਕਿਸੇ ਨੇ ਕੰਮੇ ਨਹੀਂ ਕਰਨਾ, ਰੁਜ਼ਗਾਰ ਹੀ ਨਹੀਂ ਕਰਨਾ, ਪਹਿਲਾਂ ਹੀ ਬਹੁਤ ਖੁੱਲੇ ਪਏ ਨੇ ਮਾਲ, ਵਿਹਲੇ ਪਏ ਨੇ। ਤੁਹਾਡੇ ਨਾਲ ਤੁਸੀਂ ਸਾਡੇ ਨਾਲੋਂ ਵੱਧ ਸਿਆਣੇ ਹੋ। ਇਹ ਸਿਰਫ ਧੱਕਾ ਕਰਨਾ, ਬੜੇ ਘਰਾਣਿਆਂ ਨੂੰ ਹਜ਼ਾਰਾਂ ਹਜ਼ਾਰਾਂ ਏਕੜ ਸਿੱਧੀ ਉਹ ਦੇ ਦੇਣੀ ਉਹਨਾਂ।
ਕੀ ਲੱਗਦਾ ਵੀ ਕਿਉਂ ਸਰਕਾਰ ਵੱਲੋਂ ਇਹ ਪਾਲਿਸੀ ਕਿਉਂ ਲਿਆਂਦੀ ਜਾ ਰਹੀ ਹੈ?
ਇਹਨਾਂ ਜਿਹੜੀ ਇਹਨਾਂ ਨੇ ਅਗਲੀ ਇਲੈਕਸ਼ਨ ਆ, ਸਾਰੇ ਇੰਡੀਆ ਦੇ ਵਿੱਚ ਆਮ ਆਦਮੀ ਆਪਣਾ ਰੈਵਨਿਊ ਇਕੱਠਾ ਕਰ ਰਹੀ ਆ, ਪੰਜਾਬ ਨੂੰ ਲੁੱਟ ਕੇ ਉਹਨਾਂ ਨੇ ਕਰਨਾ। ਸਾਰੇ ਜਿਹੜੀ ਇੰਡੀਆ 'ਚ ਇਲੈਕਸ਼ਨ ਲੜਨੀ ਆ, ਉਹ ਇੱਥੋਂ ਹੀ ਲੜਨੀ।
ਅਕਾਲੀ ਦਲ ਵੱਲੋਂ ਅਗਲਾ ਪਲਾਨ ਕੀ ਹੈ ਹੁਣ?
ਜਿਹੜਾ ਵੀ ਹੁਕਮ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਹੋਊਗਾ, ਚਾਹੇ ਜਿਹੜਾ ਵੀ ਹੋਵੇ, ਅਸੀਂ ਉਹਦੇ ਲਈ ਤਿਆਰ ਹਾਂ।
ਇਹ ਜਿਹੜੀ ਸਰਕਾਰ ਨੇ ਲੈਂਡ ਪੂਲਿੰਗ ਪਾਲਿਸੀ ਬਣਾਈ ਹੈ, ਇਹ ਸਰਾਸਰ ਗਲਤ ਹੈ। ਇਸ ਦੇ ਲਈ ਪਿੰਡਾਂ 'ਚੋਂ ਲੋਕ ਜਿਹੜੇ ਨੇ, ਆਮ ਕਿਸਾਨ ਜਿਨ੍ਹਾਂ ਦੀ ਜ਼ਮੀਨ ਰਿਕਵਾਇਰ ਹੋ ਰਹੀ ਹੈ, ਉਹ ਸੜਕਾਂ ਤੇ ਆਉਣ ਨੂੰ ਤਿਆਰ ਨੇ। ਉਹਨਾਂ ਦੀ ਕਿਸੇ ਨੇ ਵੀ ਸਾਰ ਨਹੀਂ ਲਈ। ਸਿਰਫ ਇੱਕ ਸ਼੍ਰੋਮਣੀ ਅਕਾਲੀ ਦਲ ਆ ਜਿਹੜਾ ਉਹਨਾਂ ਦੇ ਹੱਕ ਦੇ ਵਿੱਚ ਡਟ ਕੇ ਪਹਿਰਾ ਦਊਗਾ। ਤੇ ਅਸੀਂ ਇਸ ਗੱਲ ਲਈ ਦਿਨ ਰਾਤ ਇੱਕ ਕਰ ਦਾਂਗੇ। ਉਹਨਾਂ ਦੀ ਇੱਕ ਇੰਚ ਵੀ ਜ਼ਮੀਨ ਹੈ ਜਿਹੜੀ, ਪ੍ਰਧਾਨ ਜੀ ਦਾ ਸਾਨੂੰ ਹੁਕਮ ਹੈ ਵੀ ਕਿਸੇ ਦੀ ਜਿੱਥੇ ਵੀ ਕੋਈ ਇਹੋ ਜਿਹੀ ਗੱਲ ਕਰਦੇ ਨੇ ਤਾਂ ਉੱਥੇ ਜਾ ਕੇ ਧਰਨਾ ਲਾਓ। ਅੱਜ ਵੀ ਪ੍ਰਧਾਨ ਜੀ ਦੇ ਹੁਕਮ ਮੁਤਾਬਕ ਅਸੀਂ ਅੱਜ ਜਿਹੜਾ ਮੋਹਾਲੀ ਵਿਖੇ ਧਰਨਾ ਹੈ ਗਮਾਡਾ ਦੇ ਆਪਣੇ ਦਫ਼ਤਰ ਦੇ ਅੱਗੇ, ਉੱਥੇ ਚੱਲਿਆ। ਜੋ ਵੀ ਸਾਨੂੰ ਹੁਕਮ ਮਿਲੂ, ਅਸੀਂ ਤਿਆਰ ਹਾਂ। ਲੋਕ ਹਰ ਬਹੁਤ ਦੁਖੀ ਨੇ ਇਸ ਪਾਲਿਸੀ ਤੋਂ। ਪਹਿਲਾਂ ਜਿਹੜੀਆਂ ਪਾਲਿਸੀਆਂ ਬਣੀਆਂ ਨੇ ਉਹੀ ਨਹੀਂ ਲਾਗੂ ਹੋ ਰਹੀਆਂ। ਸਰਕਾਰ ਨਵੇਂ ਨਵੇਂ ਜਿਹੜੇ ਆਪਣੇ ਜੇਬਾਂ ਭਰਨ ਲਈ ਜਿਹੜੇ ਠੱਗੀਆਂ ਠੋਰੀਆਂ ਕਰ ਰਹੇ ਨੇ, ਇਹ ਸਰਾਸਰ ਗਲਤ ਹੈ। ਅਸੀਂ ਇਹਦਾ ਖਿਲਾਫ ਡਟ ਕੇ ਪਹਿਰਾ ਦੇਵਾਂਗੇ।
ਮੇਰਾ ਗੁਰਜਿੰਦਰ ਸਿੰਘ ਹੈ ਜੀ, ਮੈਂ ਸਰਪੰਚ ਆ ਪਿੰਡ ਨਲੀਨਾ ਤੋਂ।
ਕੀ ਸਰਕਾਰ ਦੀ ਨੀਤੀ ਨੂੰ ਕਿੱਦਾਂ ਦੇਖਦੇ ਹੋ ਲੈਂਡ ਪੂਲਿੰਗ ਨੂੰ?
ਬੇਸਿਕਲੀ ਜੀ ਜਿਹੜੀ ਇਹ ਲੈਂਡ ਪੂਲਿੰਗ ਸਕੀਮ ਹੈ, ਇਹ ਜ਼ਿਮੀਂਦਾਰਾਂ ਤੋਂ ਜ਼ਮੀਨ ਖੋਹਣ ਲਈ ਹੈ, ਠੀਕ ਆ। ਪਹਿਲਾਂ ਵੀ ਜੇ ਆਪਾਂ ਦੇਖਦੇ ਹਾਂ, ਜਿਹੜੀ ਚੀਜ਼ ਦੀ ਕੋਈ ਡਿਮਾਂਡ ਹੀ ਨਹੀਂ ਜਾਂ ਲੋਕ ਮੰਗੇ ਨਹੀਂ ਕਰਦੇ, ਆਪਾਂ ਉਹੀ ਬੇਫਾਲਤੂ ਕਲੋਨੀਆਂ ਇਕੱਠੀਆਂ ਪਈਆਂ ਨੇ। ਕਿਸੇ ਨੇ ਅੱਜ ਤੱਕ ਦੇਖੋ ਸਰਕਾਰ ਨੇ ਐਨਓਸੀਆਂ ਜਾਰੀ ਪਹਿਲਾਂ ਵੀ ਕਰੀਆਂ ਨੇ, ਉਹ ਜੋ ਕਿਸੇ ਨੂੰ ਮੁਆਵਜ਼ਾ ਮਿਲਣਾ ਹੀ ਨਹੀਂ। ਹੁਣ ਸਰਕਾਰ ਕਹਿੰਦੀ ਵੀ ਜ਼ਮੀਨ ਵੇਚ ਦਿਓ। ਜ਼ਮੀਨ ਵੇਚਣ ਲਈ ਤਾਂ ਭਗਵੰਤ ਮਾਨ ਜੀ ਨੇ ਕਹਿਤਾ, ਪਰ ਨਾਲ ਦੀ ਨਾਲ ਇੱਕ ਐਨਓਸੀ ਉਹ ਜਾਰੀ ਕਰਤੀ ਲੈਟਰ ਵੀ ਇਹਨਾਂ ਤੇ ਸੀਐਲਯੂ ਨਹੀਂ ਦੇਣਾ।
ਜਦ ਸੀਐਲਯੂ ਨਹੀਂ ਮਿਲਣਾ, ਨਾ ਉਹ ਜ਼ਮੀਨ ਨੇ ਵਿਕਣਾ, ਨਾ ਉਹਤੇ ਮਕਾਨ ਬਣਨਾ, ਉਹ ਤਾਂ ਇੱਕ ਤਰ੍ਹਾਂ ਦੀ ਵਿਹਲੀ ਪਈ ਹੈ, ਠੀਕ ਹੈ ਨਾ? ਉਹ ਦਸ ਸਾਲਾਂ ਬਾਅਦ ਹੋਵੇ, ਜਦ ਆਬਾਦ ਹੋਊਗੀ, ਜਦ ਉਹ ਪਲਾਟ ਦਾ ਰੇਟ ਹੋਣਾ, ਜਦ ਜ਼ਿਮੀਂਦਾਰ ਵੇਚੂ, ਜਾਨੂੰ ਜ਼ਿਮੀਂਦਾਰ ਕੀ ਕੰਮ ਕਰੂਗਾ? ਠੀਕ ਹੈ, ਉਹਦੇ ਪਰ ਕੁਝ ਨਹੀਂ ਮਿਲਦਾ।
ਕਾਰਨ ਕੀ ਹੈ ਸਰਕਾਰ ਕਿਸਾਨਾਂ ਦੀਆਂ ਲਈ ਨਵੀਆਂ ਨਵੀਆਂ ਜਿਹੜੀਆਂ ਨੀਤੀਆਂ ਲੈ ਕੇ ਆ ਰਹੀ ਹੈ?
ਕੋਈ ਨੀਤੀ ਨਹੀਂ ਜੀ, ਸਿਰਫ ਇਹ ਕਿਸਾਨਾਂ ਤੋਂ ਜ਼ਮੀਨ ਖੋਹਣੀ ਹੈ ਜੀ। ਜਿਹੜੇ ਪਹਿਲਾਂ ਕਾਨੂੰਨ ਤਿੰਨ ਲਾਗੂ ਹੋਏ ਸੀ, ਉਹ ਲੱਗੇ ਨਹੀਂ, ਲਾਗੂ ਨਹੀਂ ਹੋਏ। ਹੁਣ ਸਰਕਾਰ ਨੇ ਆਪਣਾ, ਸੈਂਟਰ ਸਰਕਾਰ ਵੀ ਵਿੱਚ ਹੈ, ਦੂਏ ਆਧਾਰ ਤੇ ਉਹਨਾਂ ਨੇ ਆਹ ਨਵੀਂ ਲੈਂਡ ਪੂਲਿੰਗ ਸਕੀਮ ਲਿਆਂਤੀ, ਜਿਹੜੀ ਜ਼ਮੀਨਾਂ ਖੋਹਣ ਹੈ।